ਪਾਰਸਾ, ਰਾਜ ਕੀ ਇਹਦਾ? ਇੰਨੇ ਗੁਬਾਰੇ ਪਾੜਨਾ, ਕੀ ਰਾਜ ਇਹਦਾ?
ਗੱਲ ਹੈ ਕਿ ਪਬਜੀ ਬੜੀ ਖੇਡੀ ਆ।
ਆਏ ਓਏ।
ਤੇ ਲਾਵਾਂ ਦੱਸ।
ਉਹ ਹਰਾ ਵਿਚਕਾਰਲਾ। ਆਏ ਓਏ, ਤੇਰਾ ਭਲਾ ਏ।
ਵਿਖਾ ਦੀ ਮੈਨੂੰ।
ਇਹ ਤੋਂ ਬਚ ਕੇ ਰਿਹਾ ਕਰੋ, ਜਿੱਥੇ ਮਿਲੇ ਤੋਂ ਬਚ ਕੇ ਰਿਹਾ ਕਰੋ।
ਇੱਧਰ ਕਰੋ, ਉੱਧਰ। ਕਿੱਧਰ ਜਾਣਾ ਈ? ਕਿੱਧਰ ਜਾਣਾ, ਕਿੱਧਰ?
ਉਹ ਵਾਲਾ।
ਇਹ ਛੋਟੇ ਵਾਲਾ ਸਭ ਤੋਂ।
ਹਾਂ, ਹਾਂ।
ਆ ਚੱਕ।
ਬਸ ਖਤਮ ਹੈ ਚੈਲੰਜ। ਹੋ ਗਏ।
ਜਿੱਤ ਗਿਆ ਮੈਂ ਮਾਮਾ।
ਆ ਗਿਫਟ ਲੈ ਕੋਈ ਹੁਣ। ਗਿਫਟ ਦਓ ਮੁੰਡੇ ਨੂੰ ਕੋਈ।
ਰੇਡਰ ਕਿ ਜਾਫੀ? ਰੇਡਰ ਕਿ ਜਾਫੀ ਕਿਹੜਾ?
ਰੇਡਰ ਉਹ ਜਿਹੜਾ।
ਉਹ ਮਾਮਾ ਕੌਣ ਨੀ ਤੂੰ? ਹੋਰ ਯਾਰ, ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਕਾਲੇ ਪਿੰਡ ਮੇਲਾ ਹੈ, ਤੁਹਾਨੂੰ ਪਤਾ ਹੀ ਆ। ਵੈਸੇ ਤੇ ਜੇ ਮੈਂ ਸੱਦੇ ਸਾਰੇ ਜਣੇ, ਜੇ ਆਏ ਹੋਏ ਤੇ ਆਏ ਹੋਏ, ਨਹੀਂ ਤੇ ਬਾਕੀ ਹੁਣ ਅਸੀਂ ਚੱਲੇ ਆ ਤੇ ਜਾ ਕੇ ਮੇਲਾ ਵੇਖਦੇ ਆ। ਆ ਜਾਓ। ਉਹ ਮੱਖੀਆਂ ਜਿਹੀਆਂ ਕਿੱਧਰੋਂ ਆ ਗਈਆਂ ਯਾਰ? ਤਾਂ ਲਓ ਜੀ, ਆਪਾਂ ਮੇਲੇ ਵਾਲੀ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਤੇ ਅੱਜ ਤੇ ਵਾਹਵਾ ਹੀ ਦੁਕਾਨਾਂ ਲੱਗ ਗਈਆਂ ਯਾਰ। ਚਲੋ ਆ ਜਾਓ ਅੰਦਰ। ਲਓ ਜੀ, ਮੇਲੇ ਦੇ ਵਿੱਚ ਐਂਟਰ ਕਰਨ ਲੱਗੇ ਆ ਆਪਾਂ ਤੇ ਕਰੋ ਚੈੱਕ, ਪੰਘੂੜੇ ਮੰਘਾੜੇ ਲੱਗੇ ਹੋਏ ਸਾਰੇ ਕਿਤੇ। ਆਇਓ ਹੁਣ। ਚਲੋ ਜੀ, ਆਪਾਂ ਦਰਬਾਰ ਦੇ ਅੰਦਰ ਦਰਸ਼ਨ ਕਰਕੇ ਆਉਂਦੇ ਆ। ਦਰਬਾਰ ਦੇ ਅੰਦਰ ਦਰਸ਼ਨ ਕਰਕੇ ਨਾ ਹੁਣ ਸਭ ਤੋਂ ਪਹਿਲਾਂ ਅਸੀਂ ਛਬੀਲ ਪੀਵਾਂਗੇ, ਠੀਕ ਹੈ। ਆਹ ਦੇਖੋ ਲੱਗੀ ਹੋਈ ਹੈ, ਉਹ ਲਾਗੇ ਹੋ ਲੈਣ ਦਿਓ ਮੈਨੂੰ। ਐ ਚੈੱਕ ਕਰੋ ਹੁਣ। ਪਹਿਲਾਂ ਅਰਸ਼ ਨੂੰ ਭੇਜਿਆ ਟੈਸਟ ਕਰਨ। ਐਂਡ ਇਹਨਾਂ ਦਾ ਅਸੀਂ ਗਲਾਸੀ ਵੇਖੋ, ਇੱਧਰ ਗਲਾਸ ਵੇਖੋ, ਜਵਾਕ ਪੀਂਦੇ ਗਲਾਸੀਆਂ 'ਚ।
ਉਧਰ ਇੱਕ ਹੋਰ ਹੈ, ਉਹ ਵੀ ਪੀਣੀ ਆ ਨਾ।
ਹੋਰ ਅਸੀਂ ਐਡੇ ਐਡੇ ਦੋ ਪੀ ਜਾਣੇ ਆ, ਜਵਾਕ ਗਲਾਸਾਂ 'ਚ ਪੀਂਦੇ ਆ, ਬੰਦੇ ਗਲਾਸਾਂ 'ਚ ਪੀਂਦੇ ਆ।
ਤੁਹਾਡੀ ਕੋਈ
ਹਾਂ, ਤੁਸੀਂ ਜਵਾਕ ਹੀ ਰਹਿਣਾ ਹੈ। ਚਲੋ ਯਾਰ, ਛਬੀਲ ਵੀ।
ਕਹਿੰਦੇ ਮਹਾਰਾਜ, 6 ਮਹੀਨੇ ਹੋ ਗਏ ਰਹਿੰਦਿਆਂ ਤੇ ਸਾਡਾ ਤੇ ਦਿਲ ਨਹੀਂ ਲੱਗਣਾ ਹੁਣ। ਰਹਿਣ ਦੇ, ਛੱਡੋ।
ਅਸੀਂ ਹੁਣ ਦੀਵਾਨਾ ਹਾਲ ਵੱਲੋਂ ਆਏ ਤੇ ਮੈਂ ਅਰਸ਼ ਨੂੰ ਕਹਿਣ ਡਿਆ ਕਿ ਆ ਜਾ, ਆਪਾਂ ਨਾ ਲੰਗਰ ਛਕ ਕੇ ਆਉਂਦੇ ਆ। ਤੇ ਅਰਸ਼ ਕਹਿੰਦਾ ਕਿ ਹਲੇ ਰੁਕ ਜਾਈਏ 2 ਮਿੰਟ। ਹੈਂ, ਮੈਂ ਕਿਹਾ ਤੂੰ ਰੁਕਣਾ ਮੈਨੂੰ ਲੱਗਦਾ ਮੈਂ ਛਬੀਲ ਥੱਲੇ ਕਰਨੇ ਆ ਤੂੰ। ਛਬੀਲ ਥੱਲੇ ਕੀਤੀ ਜਾ ਰਹੀ ਏ, ਵਾ ਲੱਗ ਗਏ ਲੱਛਣ ਬਤਾ ਤੇਰੇ, ਹੈਂ।
ਲੰਗਰ ਸਭ ਕੁਛ ਛਕਾਂਗੇ, ਥੋੜਾ ਜਿਹਾ ਧੀਰਜ ਰੱਖੋ।
ਆਹੋ, ਛਬੀਲ ਥੱਲੇ ਹੋ ਜਾਣਾ ਹਜਮਾ ਹੋ ਜਾਣਾ ਚਿਰ। ਹੁਣ ਇੱਥੋਂ ਅਸੀਂ ਚੱਲੇ ਆ ਪੰਘੂੜਿਆਂ ਵੱਲ ਨੂੰ ਤੇ ਪੈਸੇ ਲੈ ਆਏ ਓਏ?
ਪੰਘੂੜੇ ਆਪਣੇ ਹੀ, ਫ੍ਰੀ ਚੜ੍ਹਨਾ।
ਫ੍ਰੀ ਚ? ਇਹ ਮੈਂ ਮੜ ਕੇ ਸੁਣੇਗਾ ਕਿਸੇ ਦੀ ਦੁਕਾਨ, ਰਿਸ਼ਤੇਦਾਰ ਦੀ ਦੁਕਾਨ ਤੇਰੀ ਇੱਥੇ।
ਕੋਈ ਨਹੀਂ, ਆਪਣੇ ਹੀ ਪਿੰਡ ਆ, ਐਡੀ ਗੱਲ ਨਹੀਂ ਆ।
ਚੱਲ ਠੀਕ ਆ, ਤੂੰ ਹੀ ਚੜ੍ਹਾਏਗਾ ਫਿਰ ਹੁਣ ਮੈਨੂੰ ਉੱਥੇ। ਆਹੋ। ਇੱਧਰ ਦੇਖੋ ਜੀ, ਜਿਵੇਂ ਹੁਣ ਅਸੀਂ ਦੁਕਾਨਾਂ ਵੱਲ ਆਏ ਹੋਏ ਆ, ਦੁਕਾਨਾਂ ਦਿਖ ਰਹੀਆਂ ਤੁਹਾਨੂੰ ਸਾਰਿਆਂ ਨੂੰ। ਇੱਥੋਂ ਹੁਣ ਆਪਾਂ ਅਰਸ਼ ਲਈ ਵਧੀਆ ਜਿਹੇ ਖਿਡੌਣੇ ਖਰੀਦਣੇ ਆ।
ਵੀਰ ਕਹਿੰਦਾ ਮੈਂ ਤੁਹਾਨੂੰ ਗਿਫਟ ਕਰਨਾ, ਮੈਂ ਕਿਹਾ ਕਰੋ, ਮੇਰਾ ਬਰਥਡੇ ਵੀ ਆਉਣ ਵਾਲਾ ਵਾ।
ਆ ਵੇਖੋ, ਬਰਥਡੇ ਤੇ ਆਪਾਂ ਖਿਡੌਣੇ ਲੈ ਕੇ ਦੇਣੇ ਤੈਨੂੰ, ਰਿਮੋਟ ਵਾਲੀ ਕਾਰ ਦਸਾਂ ਵਾਲੀ।
ਮੈਂ ਕਿਹਾ ਜੋ ਮਰਜ਼ੀ ਲੈ ਦਿਓ, ਗਿਫਟ ਗਿਫਟ ਹੀ ਹੁੰਦਾ ਹੈ, ਭਾਵੇਂ 10 ਵਾਲੀ ਹੋਵੇ, ਭਾਵੇਂ 1000 ਵਾਲੀ ਹੋਵੇ।
ਚਲੋ ਆਓ ਅਰਸ਼ ਲਈ ਖਿਡੌਣੇ ਵੇਖੇ ਜਾਣ। ਤੇ ਮਾਰਕੀਟ ਦਾ ਮੈਂ ਘੁੰਮਣ ਆ ਗਿਆ, ਜੇਬ 'ਚ ਮੇਰੇ ਸਾਰੇ 80 ਰੁਪਈਏ ਆ, ਠੀਕ ਹੈ। ਹੁਣ ਵੇਖੋ 80 ਰੁਪਈਏ 'ਚ ਕੀ ਮਿਲਦਾ ਹੈ, ਠੀਕ ਹੈ। ਆਓ ਚੈੱਕ ਕਰਦੇ, ਕੋਈ ਵਧੀਆ ਲੈਨੇ ਆ। ਮੇਲੇ 'ਚ ਸਾਡੇ ਲਈ ਕੁਝ ਨਹੀਂ ਹੱਲੇ, ਅਸੀਂ ਬਾਅਦ 'ਚ ਆਉਂਦੇ ਪੈਸੇ ਪੂਸੇ ਇਕੱਠੇ ਕਰਕੇ, ਠੀਕ ਹੈ। ਫਿਲਹਾਲ ਅਸੀਂ ਲੰਗਰ ਹੀ ਛਕਦੇ ਜਾ ਕੇ, ਹੈਂ, ਠੀਕ ਹੈ ਨਾ?
ਵਧੀਆ, ਚਲੋ ਆਇਓ। ਲਓ ਜੀ, ਹੁਣ ਆਪਾਂ ਲੰਗਰ ਹਾਲ ਦੇ ਵਿੱਚ ਆ ਚੁੱਕੇ ਆ ਤੇ ਪਕੌੜੇ ਆ, ਜਲੇਬੀ ਆ, ਸਬਜ਼ੀ ਆ, ਰੋਟੀ ਆ, ਹਲੇ ਦੋ ਚਾਰ ਚੀਜ਼ਾਂ ਬਾਅਦ ਚ ਆਉਣੀਆਂ ਹਨਾ। ਲਓ ਜੀ, ਹੁਣ ਪੂੜਾ ਵੀ ਆ ਚੁੱਕਾ ਹੈ। ਤਾਂ ਚਲੋ ਜੀ, ਲੰਗਰ ਛਕ ਕੇ ਹੁਣ ਆਪਾਂ ਮੇਲਾ ਦੇਖਦੇ ਹਾਂ। ਬਾਕੀ ਲਾਈਟ ਦਾ ਬੜਾ ਸੋਹਣਾ ਵਿਊ ਆਉਂਦਾ, ਵੇਖੋ, ਚੈੱਕ ਕਰੋ। ਹੁਣ ਆਪਾਂ ਆਏ ਆ ਜਿੱਥੇ ਭਕਾਨੇ ਫੋੜਨ ਵਾਲੀ ਦੁਕਾਨ ਤੇ ਬੰਦੂਕਾਂ ਬਦਾਕਾਂ। ਤਿੰਨ ਵਾਰੀਆਂ, ਤਿੰਨ ਵਾਰੀਆਂ ਅਰਸ਼ ਦੀਆਂ, ਤਿੰਨ ਵਾਰੀਆਂ ਮੇਰੀਆਂ। ਵੇਹਨੇ ਕੌਣ ਪਹਿਲਾਂ ਕਰਦਾ ਤੇ ਪਹਿਲਾਂ ਆਪਣੀ ਅਰਸ਼ ਦੀ ਵਾਰੀ ਆ।
ਉਹ ਸਾਹਮਣੇ ਲੈ ਕੇ
ਆ ਲੈ ਲੈ, ਚੱਕ ਮੇਰਾ ਪੁੱਤ। ਪਾਓ ਪਾਓ, ਗੋਲੀ ਪਾਓ ਇਹਦੇ 'ਚ।
ਇੱਥੇ ਦੁਕਾਨ ਤੇ ਤਾਂ ਕੋਈ ਆਇਆ ਨਹੀਂ। ਇੱਥੇ ਦੁਕਾਨ ਤੇ ਨਹੀਂ ਕੋਈ ਆਇਆ, ਅੱਗੇ ਤੇਰੇ ਗਾਹਕ ਆਏ।
ਤਿੰਨ ਤੇਰੀਆਂ, ਚੱਲ ਠੀਕ ਆ ਬੀਬਾ, ਨਿਸ਼ਾਨਾ ਲੱਗਣਾ ਹੀ ਕੋਈ ਨਾ ਕੋਈ ਲਾਈ। ਵੇਹਨੇ ਕਿਹੜਾ ਲਾਉਂਦਾ ਏ। ਉਹ ਲਾ ਦੇ, ਇੰਨੇ ਤੇ ਮੈਂ ਫੌਜੀ ਨਹੀਂ ਵੇਹਨੇ ਵੇ ਕਰ ਲੱਗਿਆ। ਉਹ ਇੱਕ ਮੁੰਡੇ ਨੇ ਇੱਕ ਲਾਤਾ ਜੇ।
ਕਹਿੰਦੇ ਮੇਰੇ ਵੀਰੇ, ਨਿਸ਼ਾਨਾ ਲਾਈਦਾ ਪੂਰਾ।
ਉਹ ਤਾਂ ਨੇ ਪਤਾ ਲੱਗੂ ਕਰ ਵੇਹਨੇ ਆ। ਵੇ ਓਏ, ਲਾਸਟ ਵਾਲੇ ਦਿਨ ਕਵਾਂਗੇ, ਚੋਇਸ ਦੇਵਾਂਗੇ ਨਾ। ਓਏ, ਹਰੇ ਵਾਲਾ ਫੁੱਟਣਾ ਹੀ ਹੁਣ, ਹਰੇ ਵਾਲਾ ਫੋੜਨਾ, ਹਰੇ ਵਾਲਾ।
ਕਿਹੜਾ?
ਹਰੇ ਵਾਲਾ, ਕੋਈ ਵੀ ਹਰੇ ਵਾਲਾ ਫੋੜ ਦੇ। ਜਾ ਵੇਹਨੇ ਕਿੱਦਾਂ ਕਰਦਾ।
ਲਾਸਟ ਵਾਰੀ ਆ ਮੇਰੀ, ਵੇਖਦੇ ਕੀ ਬਣਦਾ ਹੈ।
ਹਰੇ ਵਾਲਾ ਫੋੜ ਦੇ ਇੱਕ ਕੋਈ ਵੀ। ਐ ਬੇਟੇ, ਨਾ ਨਾ ਨਾ।
ਫੜ ਲਾ ਹੁਣ।
ਚੱਲ ਆ ਲੈ, ਫੜ ਫੋਨ ਆ, ਫੜ ਫੜ ਫੋਨ ਫੜ ਇੱਕ ਮਿੰਟ।
ਹਾਂਜੀ, ਤੇ ਹੁਣ ਪਾਰਸ ਦੀ ਵਾਰੀ ਆਏ, ਵੇਖਦੇ ਆ ਕੀ ਬਣਦਾ ਹੈ।
ਦੱਸ ਕੀ ਲਾਈਏ?
ਤੂੰ ਪਹਿਲਾਂ ਇੱਕ ਜਿਹੜਾ ਮਰਜ਼ੀ ਲਾ ਕੇ ਵਿਖਾ।
ਨਾ ਨਾ, ਤੂੰ ਦੱਸ।
ਔਰੇਂਜ ਦੇ ਵਿੱਚ ਕੋਈ ਵੀ ਲਾ ਦੇ।
ਮਾਮਾ, ਇੰਨੇ ਔਰੇਂਜ ਆ।
ਹੈ, ਕੋਈ ਲਾ ਦੇ, ਕੋਈ ਲਾ ਦੇ।
ਚੱਲ ਹਰਾ ਲੱਗਣ ਲੱਗਾ ਜੀ।
ਆ ਤੇਰਾ ਵਾਲਾ।
ਲੱਗ ਹਰਾ।
ਕਹਿੰਦੇ ਮੁੰਡੇ ਨੇ
ਪਬਜੀ ਐਵੇਂ ਨਹੀਂ ਖੇਡਦੇ ਰਹੇ ਪੁੱਤ।
ਪਬਜੀ ਖੇਡਦੇ ਰਹੇ ਆ।
ਉਹ ਮੇਰੇ ਵਾਲੇ ਫੋਨ ਚ ਲਿਆਈ ਸਹੀ, ਠੀਕ ਆ।
ਤੇਰੇ ਵਾਲੀ ਤਾਂ ਆਉਂਦੀ ਆ।
ਹੁਣ ਦੱਸ ਕਿਹੜਾ ਚਾਹੀਦਾ ਜੀ?
ਹਰਾ ਹੀ ਲਾ ਦੇ ਯਾਰ ਤੂੰ। ਆ ਤੇਰਾ ਭਲਾ ਜੇ।
ਦੱਸ ਹੁਣ।
ਇਹ ਪਬਜੀ ਦਾ ਕਮਾਲ ਸਾਰਾ।
ਤੈਨੂੰ ਕਿਹਾ ਮੈਚ ਮੂਚ ਲਾ ਲਿਆ ਕਰ ਦੋ ਚਾਰ ਹੋਰ। ਦੱਸ ਹੁਣ ਕਿਹੜਾ?
ਨੀਲਾ ਉਹ ਵਾਲਾ।
ਥੋੜਾ ਪਿੱਛੇ ਹੋ ਜਾਈਏ, ਡਿਫਿਕਲਟੀ ਲੈਵਲ ਵਧਾ ਦਈਏ।
ਉਹ ਬਲੂ ਵਾਲਾ।
ਬਲੂ ਵਾਲਾ ਚੱਕ ਪੁੱਤ।
ਉਹ ਨੁੱਕਰ ਵਾਲਾ ਗਿਆ ਸੀ ਵੇ।
ਮੰਨਦਾ ਬਾਬੇ ਨੂੰ। ਐ ਮਾਮਾ, ਤੂੰ ਬਲੂ ਵਾਲਾ ਕਿਹਾ ਸੀ। ਲਓ ਜੀ, ਵੇਖ ਲਓ, ਮੈਨੂੰ ਇਹਨੇ ਤਿੰਨ ਕਹੇ ਆ, ਜਿਹੜੇ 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 ਤਿੰਨ ਕਹੇ ਉਹ ਤਿੰਨ ਲਾਉਂਦਾ ਰਿਹਾ ਮੈਂ, ਠੀਕ ਆ। ਤੇ ਇਹਨੂੰ ਮੈਂ ਬਸ ਇੱਕ ਕਿਹਾ ਸੀ ਕਿ ਲਾ ਦੇ, ਉਹ ਵੀ ਮਿਸ ਕਰ ਗਿਆ ਇਹ, ਹਨਾ ਬਾਈ।
ਦੋ।
ਉਹਨਾਂ ਬਾਅਦ ਚ ਫੇਰ ਲਾਉਣੇ, ਰੀਮੈਚ ਕਰਾਂਗੇ।
ਕੋਈ ਨਹੀਂ, ਫੇਰ ਲਾ ਲਾਂਗੇ ਨਿਸ਼ਾਨੇ।
ਮੇਰਾ ਨਿਸ਼ਾਨਾ ਨਹੀਂ ਰੁਕਦਾ, ਤੂੰ ਭਾਵੇਂ ਮੈਨੂੰ ਥੋੜਾ ਹੋਰ ਪਿੱਛੇ ਕਰ ਦੇ, ਕੋਈ ਚੱਕਰ ਹੀ ਨਹੀਂ ਆ।
ਕੋਈ ਨਹੀਂ, ਕੋਈ ਨਹੀਂ।
ਪਬਜੀ ਖੇਡਦੇ ਰਹੇ ਪੁੱਤ ਅਸੀਂ। ਤਾਂ ਲਓ ਜੀ, ਅਨਮੋਲ ਹਣੀ ਆ ਚੁੱਕੇ ਨੇ ਤੇ ਫੇਰ ਪਤਾ ਨੀ ਕਿੱਧਰ ਨੂੰ ਜਾ ਰਹੇ ਨੇ। ਵੇਖੋ, ਖੁਦ ਦੇ ਪਿੰਡ ਦੇ ਮੇਲੇ ਦੇ ਉੱਤੇ 12 ਵਜੇ ਆਉਂਦੇ ਆ ਵਾ, ਹੈ ਲਾ ਕੋਈ ਹਿਸਾਬ ਇਹਦਾ।
ਉਹ ਵੀ ਪੂਰਾ ਤਿਆਰ ਸ਼ਿਆਰ ਹੋ ਗਏ।
ਤਿਆਰ ਸ਼ਿਆਰ ਹੋ ਗਏ ਖੁਦ ਦੇ ਮੇਲੇ ਤੇ 12 ਵਜੇ, ਅਸੀਂ 5 ਵਜੇ ਆਏ ਹੋਈਏ। ਲਓ ਜੀ, ਮੈਂ ਕਹਿੰਦਾ ਅਰਸ਼ ਹੁਣੀ ਫਿਰ ਤੋਂ ਆ ਗਏ ਨੇ, ਕਹਿੰਦੇ ਮੈਚ ਫਿਰ ਤੋਂ ਸਟਾਰਟ ਹੋ ਗਿਆ ਸਾਡਾ, 1v1 ਹੋਣੀ ਆ। ਚੱਲ ਯਾਰ ਓਏ, ਹਰੇ ਤੇ ਲਾ, ਹਰੇ ਤੇ।
ਓ ਥੋੜਾ ਜਿਹਾ ਮਿਸ, ਥੋੜਾ ਜਿਹਾ, ਥੋੜਾ ਮਿਸ ਹੋਇਆ ਵਾ ਹਰੇ ਤੋਂ। ਇੱਕ ਹੋਰ ਹਰੇ ਦੇ ਲਾ ਦੇ, ਲਾ ਦੇ, ਲਾ ਦੇ, ਹਰੇ ਤੇ ਲਾ ਦੇ। ਥੱਲੇ ਕਰ ਥੋੜਾ, ਥੱਲੇ ਨੂੰ ਕਰ। ਮਿਸ। ਚੱਲ ਆਪਣੀ ਮਰਜ਼ੀ ਦਾ ਦੱਸ ਕੋਈ, ਮਰਜ਼ੀ ਦਾ ਦੱਸ ਓਏ, ਮਰਜ਼ੀ ਦਾ ਦੱਸ ਕੋਈ।
ਮਰਜ਼ੀ ਦਾ ਜਿਹੜਾ ਜਿੱਤੇ ਲੱਗ ਗਿਆ।
ਜੀ ਨਹੀਂ ਦੱਸ ਕਿੱਥੇ ਲਾਏਗਾ?
ਯੈਲੋ ਜਾਂ ਉੱਤੇ ਰੈੱਡ ਚ ਕੋਈ ਇੱਕ।
ਯੈਲੋ ਕਿੰਨੇ ਬੜੇ ਤਾਈਆਂ ਚੁਣੇ ਇਹਨੇ। ਚਲੋ ਲਾ ਦੇ ਜਿੱਥੇ ਮਰਜ਼ੀ ਲਾ, ਚੱਲ ਲਾ। ਹੁਣ ਤੇ ਕਿਹਨੇ ਤੇ ਲਾ ਦਿੰਦਾ।
ਤਿੰਨ ਹੋ ਗਈਆਂ ਈ।
ਤਿੰਨ ਹੀ ਹਲੇ, ਕੋਈ ਨਾ। ਚੌਥੀ ਆ ਨਾ, ਆਹੋ ਬਸ। ਜਾਂਦੇ ਜਾਂਦੇ ਤੂੰ ਬਣਿਆ ਕਮਾਂਡੋ ਫਿਰ। ਭਾਜੀ ਕਿਤੇ ਲਾ ਦੋ, ਕਿਤੇ ਕਿਤੇ।
ਭਾਜੀ ਦੋ ਲੱਗੇ ਆ।
ਪਿੱਛੇ ਲਾ, ਉਹ ਚਿੱਟੇ ਟੈਂਟ ਨੂੰ ਛੱਡ ਕੇ ਕਿਤੇ ਲਾ ਦੇ।
ਕਿਤੇ
ਚਿੱਟੇ ਵਾਲੇ ਨੂੰ ਛੱਡ ਕੇ ਕਿਤੇ ਵੀ ਲਾ ਦੇ। ਉਹ ਲੈ ਪੂਰਾ ਹੀ ਆਇਆ, ਬਾਂਹ ਵੇ ਤਾਂ ਚੱਕੀ ਆ। ਓ ਬਸ ਬਸ, ਕਿਤੇ ਲਾਏ ਵੈਸੇ ਹੁਣ, ਕਿਤੇ ਲਾਏ?
ਪਾੜ ਗਿਆ ਤੇ ਹੁਣ ਲਾਉਣਾ ਕਿਤੇ ਆ।
ਅੱਛਾ ਠੀਕ ਆ, ਚੱਲ ਵੇਹਨੇ ਆ ਕਿਤੇ ਲਾ ਦੇ ਹੁਣ ਬਸ ਤੂੰ ਮੇਰਾ। ਬਾਂਹ ਵੇ ਤਾਂ ਕਿੰਨੀ ਚੁੱਕਦਾ ਜੇ। ਕਿਤੇ ਲਾਉਂਦੇ ਆ ਇਹ?
ਵਾਹ,
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਕਿੰਨੇ ਲੱਗੇ ਈ?
ਛੇ ਹੋ ਗਏ ਆ।
ਹੋ ਗਿਆ? ਕਿੰਨੇ ਲਾਈ ਅਸੀਂ? ਛੇ ਚ ਕਿੰਨੇ ਲੱਗੇ ਆ?
ਤਿੰਨ ਲੱਗੇ ਆ।
ਤਿੰਨ ਲੱਗੇ ਆ, ਚੱਲ ਠੀਕ ਆ।
ਤੇ ਇੱਧਰ ਹੁਣ ਆਪਣੇ ਜਿਹੜੇ
ਦੱਸ ਕਿਤੇ ਲਾਵਾਂ? ਇੱਧਰ ਆ ਪਿੱਛੇ, ਇੱਧਰ ਆ। ਕਿਤੇ ਲਾਵਾਂ ਦੱਸ?
ਨੀਲੇ ਦੇ। ਤੇ ਇੱਧਰ ਹੁਣ ਆਪਣੇ ਜਿਹੜੇ ਪਾਰਸ ਰਾਜਪੂਤ ਹੋਣੀ ਜਿਹੜੇ ਇੱਧਰ ਆ ਚੁੱਕੇ ਨੇ ਮੈਦਾਨ 'ਚ।
ਚੱਕ ਮੇਰਾ ਪੁੱਤ ਨੀਲਾ।
ਆਏ ਓਏ, ਕਹਿੰਦੇ ਪਹਿਲੇ ਜੀ ਲਾਤਾ ਨਿਸ਼ਾਨਾ ਮੁੰਡੇ ਨੇ।
ਕਾਹਤੇ ਲਾਵਾਂ ਦੱਸ?
ਆਹ ਹਰਾ ਵਿਚਕਾਰ ਲਾ। ਆਏ ਓਏ, ਤੇਰਾ ਭਲਾ ਏ।
ਚੱਕ
ਇਹ ਤੋਂ ਬਚ ਕੇ ਰਿਹਾ ਕਰੋ, ਜਿੱਥੇ ਪਹਿਲੇ ਤੋਂ ਬਚ ਕੇ ਰਿਹਾ ਕਰੋ।
ਵਿਖਾ ਦੀ ਮੈਨੂੰ ਮੈਂ ਫੜਨਾ। ਥੋੜਾ ਇੱਧਰ ਕਰੋ ਉੱਧਰ ਨੂੰ।
ਔਰ ਦੂਸਰੇ ਵਾਲੇ ਹਰੇ ਤੇ ਲਾ।
ਦੂਸਰੇ ਵਾਲੇ ਦੇ
ਹਾਂ, ਤੇਰਾ ਭਲਾ ਏ।
ਚੱਕ। ਦੱਸ ਕਿਤੇ ਇੱਥੇ ਲਗਾ ਰਾ ਲਾ ਦੋ, ਲਾ ਦੋ ਰਾ।
ਏ ਉਹ ਤੇ ਲਾ, ਉਹ ਰੈੱਡ ਵਾਲਾ।
ਲਵਾਉਣ ਲੱਗਾ ਰਾ, ਲਵਾਉਣ ਲੱਗਾ ਮੈਂ।
ਹਰਾ ਲਾ। ਕਹਿੰਦੇ ਮੁੰਡਾ ਸਪੈਸ਼ਲ ਗੁਬਾਰਾ ਲੱਗਾ ਲਵਾਉਣ ਹਰਾ। ਤੇ ਤਿੰਨਾਂ ਦੇ ਵਿੱਚੋਂ ਤਿੰਨ ਨਿਸ਼ਾਨੇ ਜਿਹੜੇ ਲੱਗ ਗਏ ਆ। ਤੇ ਹੁਣ ਚੌਥੇ ਦੀ ਵਾਰੀ ਦੇਖਦੇ ਆ ਲੱਗਦਾ ਕਿ ਨਹੀਂ ਲੱਗਦਾ। ਵੈਸੇ ਤੇ ਲੱਗ ਹੀ ਜਾਣਾ। ਪਾਰਸਾ ਰਾਜ ਕੀ ਇਹਦਾ? ਇੰਨੇ ਗੁਬਾਰੇ ਪਾੜਨਾ ਕੀ ਰਾਜ ਇਹਦਾ?
ਗੱਲ ਹੈ ਕਿ ਪਬਜੀ ਬੜੀ ਖੇਡੀ ਆ, ਥੋੜਾ ਪਿੱਛੇ ਹੋਈ ਹੈ ਮੈਂ, ਡਿਫਿਕਲਟੀ ਲੈਵਲ ਵੱਧ ਜੇ।
ਆਏ ਓਏ, ਆਏ ਕਹਿੰਦੇ ਮੁੰਡਾ ਤੇਰਾ ਭਲਾ ਏ ਤੇਰਾ।
ਚੱਕ ਮੇਰਾ ਪੁੱਤ,
ਮਾਮਾ ਕੀ ਖਾ ਗਿਆ ਅੱਜ? ਚਾਰ ਦੇ ਵਿੱਚੋਂ ਚਾਰ ਨਿਸ਼ਾਨੇ ਲੱਗ ਗਏ ਆ।
ਵੇਖੀ ਉਹ ਡਿਫਿਕਲਟੀ ਲੈਵਲ ਪਿੱਛੇ ਪਿੱਛੇ ਹੋਣਾ।
ਉਹ ਲਾਈ ਜਾ ਜਿਹੜੇ ਮਰਜ਼ੀ ਲਾਈ ਆ।
ਚੱਕ
ਤੇਰਾ ਭਲਾ ਏ।
ਇੱਕ ਹੋ ਗਏ ਆ?
ਹੋ ਗਏ, 6 ਦੇ 6 ਲੱਗੇ ਵੀ ਜਿੱਤੇ ਤੇ ਕਿਹਾ।
ਆਏ ਓਏ, ਕਹਿੰਦੇ ਮੁੰਡੇ ਨੂੰ ਐਵੇਂ ਨਾ ਜਾਣਿਓ, ਨਿਸ਼ਾਨੇ ਪੂਰੇ ਤਕੜੇ ਲਾਉਂਦਾ ਵਾ।
ਵਿੱਚ ਕਰਾਇਆ। ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ 1604 ਈਸਵੀ ਭਾਦੋਂ ਸੁਦੀ ਏਕਮ ਨੂੰ।
ਇੱਧਰ ਦੇਖੋ ਵੀਰੋ, ਲੰਗਰ ਹਾਲ ਚ ਜਲੇਬੀਆਂ ਚੈੱਕ ਕਰੋ। ਲੰਗਰ ਹਾਲ ਚ ਬਸ ਜਲੇਬੀਆਂ ਵੇਖਣ ਵਾਲੀ ਚੀਜ਼ ਹੁੰਦੀ ਆ। ਉਧਰ ਦੇਖੋ, ਚੈੱਕ ਕਰੋ, ਜਲੇਬੀ ਜਲੇਬੀ, ਬਾਕੀ ਹੋਰ ਕੁਝ ਵੇਖਣ ਵਾਲਾ ਨਹੀਂ ਹੁੰਦਾ। ਯਾਰ ਹੁਣ ਅਸੀਂ ਉਹਦੇ ਬਸ ਤੁਰੇ ਫਿਰਦੇ ਆ, ਵਿਹਲੇ ਹੋ ਗਏ ਹਲੇ। ਬਾਕੀ ਮਾਹੌਲ ਚਾਲ ਬਣੂਗਾ ਸ਼ਾਮ ਨੂੰ, ਵਲੌਗ ਬਣਾ ਲਾਂਗੇ ਸ਼ਾਮ ਨੂੰ। ਉਦੋਂ ਕਬੱਡੀ ਵੀ ਹੋਊਗੀ, ਨਾਲੇ ਥੋੜਾ ਹੋਰ ਭੰਗੂੜੇ ਭੰਗਾੜੇ ਚੜਾਂਗੇ ਸ਼ਾਮ ਨੂੰ, ਵਧੀਆ ਮਜ਼ਾ ਆਊਗਾ। ਫਿਲਹਾਲ ਵਿਹਲੇ ਖਲੋਤੇ ਆ, ਵੇਖੋ ਕੁਝ ਨਹੀਂ ਹੈਗਾ ਫਿਲਹਾਲ ਕਰਨ ਨੂੰ।
ਗਰਮੀ ਬੜੀ ਆ।
ਗਰਮੀ ਉਹ ਸੱਚੀ ਬੜੀ, ਪਸੀਨੋ ਪਸੀਨੇ ਹੋਏ ਪਏ ਆ। ਵੀ ਆਪਾਂ ਬੈਠੇ ਆ, ਕੁਝ ਨਹੀਂ ਕਰਨੇ, ਬਸ ਬੈਠੇ ਆ, ਠੀਕ ਆ। ਤੇ ਇੱਧਰ ਲੈਂਸ, ਓਏ ਤੂੰ ਮੈਨੂੰ ਰਿਕਾਰਡ ਕਰਨਾ, ਮੈਂ ਤੈਨੂੰ ਰਿਕਾਰਡ ਕਰਨਾ, ਆ ਕੀ ਹੁੰਦਾ ਹੈ? ਗਰਮੀ ਕਿੰਨੀ ਹੈ ਦੱਸਿਆ ਜਾਵੇ ਸਾਨੂੰ।
ਬਹੁਤ ਗਰਮੀ ਭਾਜੀ,
ਗਰਮੀ ਬਹੁਤ ਹੈ, ਜੋ ਕਿ ਪਸੀਨਾ ਤਾਂ ਦਿਖ ਰਿਹਾ ਹੈ। ਅਨਮੋਲ ਹੋਣੀ ਫੋਨ 'ਚ ਵੜੇ ਹੋਏ ਆ। ਉਧਰ ਦੇਖੋ, ਤੇ ਬਰਗਰ ਆ ਗਏ ਆਪਣੇ, ਕਰੋ ਚੈੱਕ। ਆ ਹੈ ਬਰਗਰ, ਬਰਗਰ ਕਰ ਦਾਂਗੇ ਮੈਂ ਨਾ। ਲਿਆਓ ਯਾਰ। ਓਹੋ ਹੋ, ਗਰਮ ਹੀ ਓਏ। ਤੇ ਯਾਰ ਜਿਹੜੀ ਗੱਲ ਹੈ ਕਿ ਬਰਗਰ ਬਹੁਤ ਜ਼ਿਆਦਾ ਹੀ ਗਰਮ ਹੈ, ਫੋਇਲ ਪੇਪਰ ਨਾਲ ਵੀ ਨਹੀਂ ਫੜਿਆ ਜਾਂਦਾ। ਤਾਂ ਠੰਡਾ ਹੋ ਲੈਣ ਦੇ, ਫਿਰ ਖਾਂਦੇ ਆ ਤੇ ਫਿਰ ਮਿਲਦੇ ਆ। ਵਾਹ, ਅਰਸ਼ ਤੇ ਅਨਮੋਲ ਮੈਂ ਨਾ ਫੂਕ ਵੀ ਨਹੀਂ ਮਾਰਨ ਦੇ ਤੇ। ਅਰਸ਼ ਓਏ, ਇੱਕ ਤਾਂ ਫੂਕਾ ਮਾਰ ਲਾ ਮੇਰਾ ਫਿਰ।
ਹੈਂ?
ਫੂਕਾ ਮਾਰ ਲਾ ਥੋੜਾ।
ਆਈ ਵੀਰ ਜੀ, ਗਰਮ ਖਾਣ ਕਿੱਥੇ ਆ?
ਤੁਸੀਂ ਤਾਂ ਫੜ ਕੇ ਸੂਰਜ ਖਾ ਜਾਓ ਇਸ ਹਿਸਾਬ ਨਾਲ, ਤੁਹਾਡਾ ਕੀ ਭਰੋਸਾ। ਉਹ ਐਸ ਬਰਗਰ ਦਾ ਤਾਂ ਲੈਵਲ ਹੀ ਬੜਾ ਤਕੜਾ ਇਹਦੇ। ਅਨਮੋਲ ਨੂੰ ਇਕੱਠੇ ਕਰਕੇ ਇੱਧਰ ਚੈੱਕ ਕਰੋ, ਅਨਮੋਲ ਹੋਣੀ ਆ ਗਏ ਬੇੜੀ ਲਾਗੇ ਤੇ ਚੜ੍ਹਨਾ ਹੁਣ ਸਾਰਿਆਂ ਨੇ ਬੇੜੀ ਤੇ। ਮੈਂ ਨਹੀਂ ਚੜੂੰਗਾ ਭਾਈ, ਮੈਨੂੰ ਡਰ ਲੱਗਦਾ। ਤਾਂ ਲਓ ਜੀ, ਟਿਕਟਾਂ ਕੱਟ ਗਏ ਆ। ਪਲਾਨ ਚੇਂਜ, ਮੈਨੂੰ ਵੀ ਚੜਾਉਣ ਲੱਗੇ ਆ, ਵੇਖੀ ਜਾਊਗੀ ਹੁਣ। ਚੱਲ ਚੱਲ, ਚੜ੍ਹ ਚੜ੍ਹ ਹੁਣ। ਕਿੱਧਰ ਜਾਣਾ ਈ? ਕਿੱਧਰ ਜਾਣਾ, ਕਿੱਧਰ? ਇੱਧਰ ਹੀ ਆ ਜਾ। ਉਧਰ ਚੱਲੇ ਆ? ਚੱਲ ਯਾਰ। ਉਹ ਤਾਂ ਮੈਂ ਜੇ ਚੀਕਾਂ ਮਾਰੀਆਂ, ਤੂੰ ਹੀ ਫਿਰ ਬੱਲੇ ਵਾਲੀ। ਪੈਰ ਫੜਿਆ ਕਰ ਮਾਮਾ ਹੀਰ ਦਾ। ਚਲੋ ਯਾਰ, ਚੜ੍ਹਨ ਲੱਗੇ। ਓਦਾਂ ਮੈਨੂੰ ਭਾਵੇਂ ਕੱਖ ਹੋਵੇ ਨਾ ਹੋਵੇ, ਆ ਕੰਜਰ ਦਾ ਅੱਛਾ ਚੀਕਾਂ ਮਾਰੀ ਨਾ, ਕੀ ਗੱਲ ਹੋਈ ਸੀ ਉੱਥੇ?
ਓ ਯਾਰ, ਮੇਰਾ ਦੋ ਵਾਰੀ ਹੱਥ ਛੁੱਟ ਗਿਆ ਨਾ ਕਿ ਮੈਂ
ਕਿਹੜੀ ਹੋਈ? ਦੋ ਵਾਰੀ ਹੱਥ, ਭਰਾਵਾ, ਓਏ ਮੇਰੇ ਤੇ ਮੇਰੇ ਭਰਾ ਤੁਹਾਨੂੰ ਹੱਥ ਪਾ ਲਿਆ, ਮੈਂ ਭਰਾ ਰਹਿਣ ਦੇ ਮੈਨੂੰ।
ਉਹ ਪਤਾ ਕੀ ਆ, ਮੈਂ ਫੋਨ ਫੜਿਆ ਤੇ ਉਹ ਮੇਰਾ ਹੱਥ ਚ ਤਾਂ ਡੰਡਾ ਨਾ। ਅੱਛਾ। ਮੈਂ ਤੇਰੇ ਅਗਲੇ ਬੰਨੇ ਆ ਕੇ ਡਿੱਗਣਾ ਸੀ ਮੇਰੇ ਤਾਂ।
ਉਹ ਅੱਗੇ ਅੱਗੇ ਕੁੜੀਆਂ ਬੈਠੀਆਂ, ਪੁੱਤ ਨਾ ਚਪੇੜਾਂ ਬੜੀਆਂ ਮਾਰਨੀਆਂ।
ਤੇ ਗੁਰੂਆ, ਬਸ ਮੈਂ ਕਿਹਾ ਹੋਲੀ ਕੰਮ ਕਰਨਾ।
ਗੁਰੂਆ, ਮੈਂ ਤਾਂ ਇੱਥੋਂ ਡਰੀ ਜਾਵਾਂ, ਉਹਨਾਂ ਮੈਨੂੰ ਬੇੜੀ ਤੋਂ ਡਰ ਨਹੀਂ ਲੱਗਾ ਜਿੰਨਾ ਚੀਕਾਂ ਤੋਂ ਲੱਗਣ ਡਿਆ ਸੀ। ਬੜਾ ਜ਼ੋਰ ਦੀ ਚੀਕਾਂ ਮਾਰੀ ਜਾਵੇ, ਚੀਕਾਂ ਹੀ ਮਾਰੀ ਜਾਵੇ।
ਮੈਂ ਕਿਹਾ ਮੈਂ
ਚਲਾ ਉੱਠ ਉੱਠ ਹੁਣ, ਜਾ ਚੱਲੀਏ, ਆ ਚੱਲੀਏ। ਮੇਲੇ ਗਰਮੀ ਨੇ ਬੁਰਾ ਹਾਲ ਕਰਤਾ ਜੇ, ਤੇ ਉਤੋਂ ਬੇੜੀ ਤੇ ਝੂਟਾ ਵੀ ਲਿਆ ਨਾ, ਤੇ ਉਹਦੇ ਨਾਲ ਢਿੱਡ 'ਚ ਥੋੜਾ ਹੋਰ ਜਿਸ ਤਰ੍ਹਾਂ ਹੋ ਗਿਆ, ਠੀਕ ਆ, ਭਰ ਵੀ ਗਿਆ ਵਾ ਢਿੱਡ, ਪਾਣੀ ਪੂਣੀ ਬੜਾ ਪੀਤਾ ਨਾ ਅੱਜ। ਤੇ ਥੋੜੀ ਦੇਰ ਆਖਿਆ ਅਸੀਂ ਘਰੇ ਚੱਲ ਜਾਂਦੇ ਫਿਰ, ਹਨਾ, ਥੋੜੀ ਦੇਰ ਬਹਿੰਦੇ ਆ, ਘੰਟਾ 2 ਘੰਟੇ, ਕਬੱਡੀ ਵਾਲੇ ਆਵਾਂਗੇ, ਠੀਕ ਆ। ਹੁਣ ਲਓ ਜੀ, ਘਰੇ ਆ ਗਏ ਅਸੀਂ, ਲੂਡੋ ਲਾ ਲਈ ਹੈ ਤੇ ਮੇਰੇ ਬੜੀ ਵਧੀਆ ਗੀਟੀ ਚੱਲਣ ਦੀ ਆ। ਓਏ ਚੱਲ ਜਾ। ਤੇ ਲੂਡੋ ਦੇ ਬਾਅਦ ਹੁਣ ਅਸੀਂ ਖੇਡਣ ਲੱਗੇ ਆ ਰੀਅਲ ਕ੍ਰਿਕਟ 2020, ਜੋ ਵੀ ਆ ਇਹ ਖੇਡਣ। ਹੁਣ 5:30 ਹੋ ਚੁੱਕੇ ਆ, ਨਹੀਂ 5:15 ਹੋਇਆ, 5:20 ਹੋਇਆ, ਠੀਕ ਆ। ਤੇ ਹੁਣ ਆਪਾਂ ਤੁਰਨ ਲੱਗੇ ਆ ਤੇ ਜਾਣ ਲੱਗੇ ਕਬੱਡੀ ਵੇਖਣ। ਹੁਣ ਮੌਸਮ ਸਹੀ ਹੋਇਆ ਵਾ ਬਾਈ, ਦੁਪਹਿਰੇ ਤੇ ਬਸ ਡਿੱਗਣ ਵਾਲਾ ਮਾਹੌਲ ਹੀ ਸਾਡਾ, ਠੀਕ ਆ। ਤੇ ਹੁਣ ਆਪਾਂ ਠੰਡੇ ਮੱਠੇ ਵਾਹਵਾ ਚਿਰ ਬਹਿ ਗਏ ਯਾਰ, 2-3 ਘੰਟੇ ਬੈਠੇ ਰਹੇ ਅਸੀਂ। ਤੇ ਹੁਣ ਚੱਲਦੇ ਆ ਕਬੱਡੀ ਵੇਖਣ। ਯਾਰ ਹਲੇ ਆਪਾਂ ਇੱਥੇ ਪਹੁੰਚੇ ਆ ਤੇ ਲੋਕਾਂ ਦੇ ਸਮਾਨ ਲੱਥਣ ਵੀ ਡਏ ਆ। ਮੇਲਾ ਇੱਧਰ ਖਤਮ ਹੋ ਹੀ ਚੱਲਿਆ ਵਾ। ਕਬੱਡੀ ਵਾਲਾ ਵੇਖ ਕੇ ਆਇਆ ਮੈਂ, ਹਲੇ ਕੁਝ ਨਹੀਂ ਹੈਗਾ, ਬਾਅਦ ਚ ਜਾਵਾਂਗੇ ਕਬੱਡੀ ਵਾਲਾ। ਫਿਲਹਾਲ ਇੱਥੇ ਰੁਕਦੇ ਆ, ਕਬੱਡੀ ਵਾਲੀ ਗਰਾਊਂਡ ਤੇ ਹਲੇ ਟਰੈਕਟਰ ਹੀ ਚੱਲਣ ਦਿਆ। ਬਾਕੀ ਇੱਥੇ ਰੁਕਦੇ ਆ, ਅਰਸ਼ ਨੂੰ ਲੈਨੇ ਆ, ਨਿਸ਼ਾਨੇਬਾਜ਼ੀ ਕਰਦੇ ਆ। ਆਪਾਂ ਕਿਹਾ ਤੁਹਾਨੂੰ ਬਾਅਦ ਚ ਨਿਸ਼ਾਨੇਬਾਜ਼ੀ ਲਾਉਣੀ ਆ, ਤੇ ਅਰਸ਼ ਤੇ ਮੈਂ ਜੋ ਕਿ ਸਾਡਾ ਚੈਲੰਜ ਚੱਲਣਾ ਹੈ, ਆ ਗਏ ਅਸੀਂ ਤੇ ਇੱਥੇ ਨਿਸ਼ਾਨੇਬਾਜ਼ੀ ਕੀਤੀ ਜਾਊ ਦੁਬਾਰਾ ਫਿਰ ਤੋਂ। ਹੁਣ ਆਪਾਂ ਪੂਰਾ ਦੂਰ ਹੋ ਕੇ ਚੈਲੰਜ ਕਰਨਾ ਹੈ। ਅਰਸ਼ ਨੂੰ ਸਿਖਾਇਆ ਮੈਂ ਥੋੜਾ ਜਿਹਾ ਹਲੇ, ਬਾਕੀ ਵੇਖਦੇ ਆ। ਅਰਸ਼ ਕੀ ਲੱਗਦਾ?
ਪਹਿਲਾਂ ਲਾਗੋ, ਜੇ ਲੱਗ ਗਿਆ ਫਿਰ ਦੂਰੋਂ।
ਆ ਚੱਕ, ਇਹ ਵੀ ਸਹੀ ਆ। ਤਾਂ ਲਓ ਜੀ ਫਿਰ ਅਰਸ਼ ਚਲਾਉਣ ਲੱਗਾ ਵਾ ਆਪਣਾ। ਅਰਸ਼ ਇਧਰੋਂ ਆਏ ਨਾ, ਮੈਂ ਇਧਰੋਂ ਐਂਗਲ ਲੈਣਾ। ਅਰੇ ਜਿੱਦਾਂ ਮੈਂ ਸਿਖਾਇਆ ਉਦਾਂ ਨਹੀਂ ਓਏ, ਜਿੱਦਾਂ ਸਿਖਾਇਆ ਸੀ। ਪਤਾ ਨਹੀਂ ਕੀ ਕਰੂਗਾ ਅਰਸ਼। ਕਿਤੇ ਸੋਚਿਆ ਹੋਵੇ ਕਿਤੇ? ਓਏ ਪਤਾ ਵਿਚਕਾਰ ਵਾਲੇ ਲਾਲ ਤੇ ਲਾ, ਜਿਹੜਾ ਪੀਲਿਆਂ ਦੇ ਵਿਚਕਾਰ ਲਾ ਲਿਆ। ਮਾਣਾ ਵੇਹਨੇ ਕੀ ਕਰਦਾ। ਲੱਗਾ ਨਹੀਂ
ਉੱਤੇ ਲੱਗਾ, ਉਤਲੇ ਦੇ।
ਹੈ।
ਉਤਲੇ ਤੇ ਲੱਗਾ।
ਚੱਲ ਠੀਕ ਹੈ ਯਾਰ, ਕਰ ਯਾਰ ਵੇਹਨੇ 12 ਕਰਦਾ ਪੂਰੀਆਂ।
ਹੁਣ ਪਾਰਸ ਦੀ ਵਾਰੀ ਆ ਗਈ ਆ ਤੇ ਹੁਣ ਪਾਰਸ ਲਾਊਗਾ ਨਿਸ਼ਾਨੇ 12, ਵੇਖਨੇ ਕਿੰਨੇ ਲੱਗਦੇ ਆ।
ਓਏ ਦੱਸ ਕਿਹੜਾ ਲਾਵਾਂ ਹੁਣ, ਮੈਂ ਪਿੱਛੇ ਹੋ ਕੇ ਲਾਉਂਗਾ।
ਸਭ ਤੋਂ ਪਹਿਲਾਂ ਕੋਈ ਵੀ ਦੋ ਲਾਲ ਲਾ।
ਕੋਈ ਦੋ ਲਾਲ?
ਕੋਈ ਵੀ ਦੋ ਲਾਲ।
ਆ ਚੱਕ ਇੱਕ। ਕਿਹੜਾ ਲਾਇਆ ਏ? ਉਹਦਾ ਵੇਖੀ ਨਾ। ਉਹ ਤੋਂ ਤੇਰਾ ਲਾਲ ਲਾਇਆ ਵਾ। ਚੱਲ ਤੂੰ ਦੱਸ ਕਿਹੜਾ ਲਾਈਏ? ਦੱਸ। ਫੇਰ ਵੀ ਦੱਸ, ਕੋਈ ਜਿਹੜਾ ਕਹੇਗਾ ਉਹ ਲਾਊਂਗਾ। ਉਹ ਜਿਹਦੇ ਆਲੇ ਦੁਆਲੇ ਪੀਲੇ ਜਿਹੇ ਆ, ਆਹ ਵਾਲਾ।
ਪਾਰਸਾ ਕੀ ਹੋ ਗਿਆ ਏ?
ਓਏ ਇੱਕ ਅੱਧਾ ਤਾਂ
ਚੱਲ ਚੱਲ।
ਆ ਚੱਕ, ਦੱਸ ਹੁਣ।
ਚੱਲ ਆ ਜੇ।
ਅਰਸ਼ ਦੱਸ ਓਏ।
ਜਿਹੜਾ ਵੀਰ ਕਹਿਣ ਤੇ ਲਾ ਦੇ।
ਉਹ ਵੀਰ ਤੇ ਕੋਈ ਕਹਿ ਨਹੀਂ ਦਿਆ, ਤੂੰ ਦੱਸ।
ਉਹ ਵੀ ਕਹਿਣ ਤੇ ਦਏ ਉਹ।
ਅਰਸ਼ ਬਸ ਤੂੰ
ਕਹਿੰਦੇ ਮੁੰਡਾ PUBG ਬੜੀ ਖੇਡਦਾ ਏ, ਫੀਲਿੰਗ ਲਿਆਂਦਾ ਪੂਰੀ।
ਦੱਸੋ ਕਿਹੜਾ ਲਾਈਏ? ਕੋਈ ਦੱਸੋ।
ਦੱਸ ਦੋ, ਦੱਸ ਦੋ।
ਦੱਸ ਦੇ ਖੱਟੇ ਕੋਈ।
ਖੱਟਾ ਦੱਸ ਦੇ ਕੋਈ ਵੀ।
ਉਹ ਦੋਵਾਂ ਲਾਲ ਲਾਲ ਵਾਲੇ ਨਹੀਂ ਦੋਵੇਂ, ਉਹਨਾਂ ਦੇ ਵਿੱਚ ਵਾਲਾ ਖੱਟਾ ਲਾਉਣਾ।
ਖੱਟੇ ਤੇ ਗਿਆ ਏ।
ਚੱਲ ਅਰਸ਼, ਛੇਤੀ ਕਰ, ਦੱਸਿਆ।
ਉਹਦੇ ਨਾਲ ਦਾ ਲਾਲ।
ਨਾਲ ਦਾ ਵਿਚਕਾਰ ਵਾਲਾ ਲਾਲ ਜਿਹੜਾ ਕੱਲਾ।
ਆਹੋ। ਹੁਣ ਜਿਹੜੀ ਤੇਰੀ ਮਰਜ਼ੀ ਲਾ ਦੇ।
ਉਹ ਸਭ ਤੋਂ ਉੱਤੇ ਵਾਲਾ ਪੀਲਾ ਲਾਉਂਗਾ।
ਉਹ ਲਾ ਦੇ, ਲਾ ਦੇ, ਲਾ।
ਉਹ ਉਧਰ ਵਾਲਾ।
ਲਾ ਦੇ, ਲਾ ਦੇ, ਲਾ ਦੇ। ਮੈਂ ਚਾਰ ਲਾਏ, ਚਾਰ ਕਿ ਪੰਜ। ਉਹ ਨੁੱਕਰ ਵਾਲਾ ਪੀਲਾ ਲਾ, ਇੱਧਰਲਾ। ਉਹ ਲਾ, ਆਹੋ।
ਛੇਤੀ ਦੱਸ।
ਉਹ ਪਰਲਾ ਲਾ। ਓਏ ਓਏ।
ਹੈਂ, ਕਿਹੜਾ?
ਜਿਹੜਾ ਮਰਜ਼ੀ ਲਾ ਦੇ ਯਾਰ। ਉਹ ਵਿਚਕਾਰ ਦਾ ਪੀਲਾ ਵਾਲਾ।
ਵਿਚਕਾਰ ਵਾਲਾ ਪੀਲਾ ਕਿਹੜਾ?
ਉਹ ਜਿਹੜੇ ਤਿੰਨ ਆ ਉੱਤੇ। ਤੇਰੀ ਭਲੀ ਹੋ ਜੇ। ਗਿਫਟ ਦੇਣਾ ਜੇ।
ਐਕਸਟਰਾ ਮਿਲਦੀ ਹੋਈ ਇੱਕ।
ਉਹ ਸੰਤਰੀ ਥੱਲੜਾ। ਛੋਟਾ ਜਿਹਾ ਔਰ ਪੀਲੇ ਦੇ ਥੱਲੇ।
ਉਹ ਜਿਹੜਾ ਪੀਲੇ ਦੇ ਥੱਲੇ ਜਿਹਾ।
ਉਹ ਵਾਲਾ।
ਜਿਹੜਾ ਛੋਟੇ ਵਾਲਾ ਸਭ ਤੋਂ।
ਹਾਂ, ਹਾਂ।
ਆ ਚੱਕ।
ਬਸ ਖਤਮ ਹੈ ਚੈਲੰਜ? ਹੋ ਗਏ?
ਜਿੱਤ ਗਿਆ ਮੈਂ ਮਾਮਾ।
ਆ ਗਿਫਟ ਲੈ ਕੋਈ ਹੁਣ। ਗਿਫਟ ਦਓ ਮੁੰਡੇ ਨੂੰ ਕੋਈ।
ਚਲੋ ਜੀ। ਬੜੇ ਵਾਹ ਮਜ਼ਾ ਆਇਆ ਤੁਹਾਨੂੰ। ਨਿਸ਼ਾਨੇਬਾਜ਼ੀ ਆਪਾਂ ਕਰ ਲਈ ਆ ਤੇ ਮੈਂ ਨਾ 13 ਗੋਲੀਆਂ ਮੈਨੂੰ ਦਿੱਤੀਆਂ ਸੀ, ਇੱਕ ਭਾਈ ਨੇ ਝੁੰਗਾ ਦਿੱਤਾ ਸੀ ਤੇ 13 ਚੋਂ 12 ਲੱਗੀਆਂ, ਇੱਕ ਚਲੋ ਫੋਕੀ ਗਈ ਸੀ, ਬਾਕੀ 12 ਮੈਂ ਨਾ ਜਿਹੜੀ ਜਿਹੜੀ ਕਹਿੰਦੇ ਰਹੇ ਉੱਤੇ ਲਾਉਂਦੇ ਰਹੇ ਆਪਾਂ। ਉਹ ਵੀ ਇੱਕ ਯਾਰ ਮੈਂ ਥੋੜਾ ਹੱਥ ਕਿਤੇ ਇੱਕ ਥੱਲੇ ਹੋ ਜਾਂਦਾ ਬੰਦੇ ਦਾ। ਦੱਸ ਫਿਰ, ਮਜ਼ਾ ਆਇਆ ਚੈਲੰਜ?
ਮਜ਼ਾ ਆ ਰਿਹਾ।
ਅਗਲੇ ਮੇਲੇ ਤੋਂ ਇਹੋ ਜਿਹੇ ਚੈਲੰਜ ਕਰਨੇ ਆਪਾਂ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਨਾ? ਬਸ ਇਹੋ ਚੈਲੰਜ ਮੈਨੂੰ ਹਰਾ ਕੇ ਦਿਖਾਓ ਤੁਸੀਂ, ਹੈਂ। ਚਲੋ ਆ ਗਏ, ਬਾਕੀ ਕਬੱਡੀ ਵੇਹਨੇ ਹੁਣ। ਯਾਰ ਹੁਣ ਆਪਾਂ ਤੁਰ ਪਏ ਆ ਕਬੱਡੀ ਵੇਖਣ ਦੇ ਲਈ, ਨਾਲ ਆਪਾਂ ਫੁੱਲੇ ਲੈ ਲਏ ਆ, ਵਧੀਆ ਬਹਿ ਕੇ ਖਾਵਾਂਗੇ। ਚਲੋ ਲਓ ਜੀ, ਵੇਖੋ ਗੱਡੀਆਂ ਗੁੱਡੀਆਂ ਲੱਗੀਆਂ ਹੋਈਆਂ ਨੇ ਤੇ ਅਸੀਂ ਪਹੁੰਚ ਚੁੱਕੇ ਆ। ਉਹ ਫੁੱਲੇ ਹੀ ਦਿਖੀ ਜਾਂਦੇ ਆ, ਮਾਮਾ ਹੀ ਦੇ ਦਿਓ। ਉਹ ਪਹੁੰਚ ਚੁੱਕੇ ਅਸੀਂ ਕਬੱਡੀ ਵਾਲੀ ਜਗ੍ਹਾ ਤੇ। ਲਓ ਜੀ, ਪਹੁੰਚ ਗਏ ਅਸੀਂ ਕਬੱਡੀ ਵੇਖਣ ਦੇ ਲਈ। ਹੱਲੇ ਤੇ ਗਰਾਊਂਡ ਗਰੂੰਡ ਹੀ ਸਹੀ ਹੁੰਦੀ ਆ।
ਮੈਦਾਨਾਂ ਦੇ ਵਿੱਚ ਵੀ ਚਰਚੇ ਜਿਹੜੇ ਹੋਣੇ ਆ।
ਅਨਮੋਲ ਨੂੰ ਸੱਦ, ਇੱਥੇ ਕਿਤੇ ਹੋਣਾ। ਆਪਾਂ ਗਏ ਹਾਂ ਜਿੱਥੇ ਪਲੇਅਰ ਸਾਰੇ ਤਿਆਰ ਹੁੰਦੇ ਸੀ, ਹਨਾ ਪਹਿਲਵਾਨ, ਤੇ ਆਪਾਂ ਮਿਲ ਕੇ ਆਏ ਹਾਂ। ਆਪਾਂ ਕਿਹਨਾਂ ਨੂੰ ਮਿਲ ਕੇ ਆਏ?
ਆਪਾਂ ਚਿਰਾਗਦੀਨ ਬ੍ਰੋ ਆਏ ਆਪਣੇ ਇੱਧਰੋਂ, ਮਾਲਵੇ ਸਾਈਡ ਪਿੰਡ ਆ, ਬਹੁਤ ਤਗੜੇ ਜਾਫੀ ਸਟਾਪਰ ਬੜੇ ਤਗੜੇ ਆ, ਇੰਟਰਨੈਸ਼ਨਲ ਪਲੇਅਰ ਆ। ਅਸੀਂ ਆਪਣੇ ਸ਼ੁਰੂ ਤੋਂ ਉਹਨਾਂ ਨਾਲ ਪ੍ਰੇਮ ਆ। ਚਲੋ ਆਪਾਂ ਗਏ, ਵੀਰ ਜੀ ਨੂੰ ਮਿਲ ਕੇ ਆਏ ਹਾਂ। ਬਹੁਤ ਵਧੀਆ ਸੁਭਾਅ।
ਬਾਈ ਬਹੁਤ ਵਧੀਆ ਸੁਭਾਅ ਯਾਰ, ਬੋਡੀ ਵੀ ਤਗੜੀ ਬਣਾਈ ਉਹਨਾਂ ਨੇ।
ਬੋਡੀ ਵੀ ਤਗੜੀ, ਮਿਹਨਤ ਬਹੁਤ ਹੈ।
ਮਿਹਨਤ ਭਾਈ ਬਹੁਤ ਦਿਖਦੀ ਹੈ, ਮਿਹਨਤ ਤੇ ਬੋਡੀ ਦੇਖ ਕੇ ਮਿਹਨਤ ਦਿਖਦੀ ਹੈ। ਚਲੋ ਆਜੋ ਹੁਣ ਕਬੱਡੀ ਦੇਖਦੇ ਆ, ਪਹੁੰਚ ਗਏ ਗਰਾਊਂਡ ਤੇ ਫਿਰ ਤੋਂ। ਲਓ ਜੀ, ਹੁਣ ਆਪਾਂ ਕਬੱਡੀ ਵਾਲੀ ਜਗ੍ਹਾ ਤੇ ਪਹੁੰਚ ਗਏ ਆ ਤੇ
ਉਧਰਲੇ ਪਾਸੇ ਕੁਸ਼ਤੀਆਂ ਵੀ ਖੇਡੀਆਂ
ਬਸ ਸ਼ੁਰੂ ਹੋ ਜੇ ਕਰੀ ਫਿਰ ਵੇਨੇ। ਹੱਲੇ ਤਾਂ ਯਾਰ ਇੱਥੇ ਬਸ ਟੀਮਾਂ ਹੀ ਇਕੱਠੀਆਂ ਹੋਈਆਂ ਨੇ, ਹੱਲੇ ਮੈਚ ਹੱਲੇ ਸ਼ੁਰੂ ਹੋਣਾ ਵਾ। ਛੋਟੀਆਂ ਛੋਟੀਆਂ ਕਣੀਆਂ ਪੈ ਜਾਂਦੀਆਂ, ਕੀ ਪਤਾ।
ਆਈਏ ਸਰਦਾਰ ਸਾਹਿਬ, ਸਾਡੀ ਬੇਨਤੀ ਹੈ ਗੁਰਬਾਜ ਸਿੰਘ, ਹਰਭਜਨ ਸਿੰਘ ਜੀ।
ਪ੍ਰੈਕਟਿਸ ਹੋ ਰਹੀ ਹੈ, ਹਲੇ ਵਾਰਮ ਅਪ ਹੋ ਰਿਹਾ ਹੈ।
ਖੇਡ ਕਬੱਡੀ।
ਉਹ ਸ਼ੁਰੂ ਹੋ ਗਈ, ਸ਼ੁਰੂ ਹੋ ਗਈ, ਸ਼ੁਰੂ ਹੋ ਗਈ। ਪਹਿਲੀ ਰੇਡ ਪਈ ਜੇ।
ਇਹਦਾ ਗੋਪੀ ਨਾਮ ਹੈ, ਇਹਦਾ ਸਭਰਾ ਪਿੰਡ ਹੈ, ਸਰਦਾਰ ਜੋਤਾ ਸਿੰਘ ਸਭਰਾ ਦੀ।
ਚਲੋ, ਰੇਡਰ ਜਿੱਤੂ ਕਿ ਜਾਫੀ? ਰੇਡਰ ਕਿ ਜਾਫੀ? ਰੇਡਰ ਕਿ ਜਾਫੀ ਕਿਹੜਾ?
ਪਿੰਡ ਦਾ ਮੁੰਡਾ।
ਰੇਡਰ ਉਹ ਜਿਹੜਾ ਉਹ ਮਾਮਾ ਕੌਣ ਜਿੱਤੂ ਦੱਸ, ਰੇਡਰ ਜਿੱਤੂ ਕਿ ਜਾਫੀ ਜਿੱਤੂ?
ਕੀ ਪਤਾ ਹੁਣ ਮੈਨੂੰ।
ਮੈਂ ਨਾ ਰੇਡਰ ਜਿੱਤੂਗਾ ਹੀ। ਹੋਰ ਤਾਂ ਦੋਵਾਂ ਦਾ ਕਹਿਣਾ।
ਰੇਡਰ ਦੇ ਹਿੱਸੇ ਹੈ ਨੰਬਰ। ਕਹਿੰਦੇ ਬਲਕਾਰ ਅਣਖੀਲਾ ਜੀ ਨੇ ਗੀਤਾਂ ਵਿੱਚ ਗੱਲਾਂ ਕੀਤੀਆਂ ਹੈ ਕਿ ਹਿੱਸਾ ਕੱਢ ਕੇ ਕਮਾਈ ਵਿੱਚੋਂ ਦਸਵਾਂ ਅਨੰਦਪੁਰ ਸਾਹਿਬ ਘੱਲੀਏ, ਨਵਾਂ ਲੈ ਲਿਆ ਟਰੱਕ ਛਿੰਦੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ, ਨਵਾਂ ਲੈ ਲਿਆ ਟਰੱਕ ਛਿੰਦੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ।
ਨਾਰਮਲ ਕਬੱਡੀ ਚੱਲਣ ਦੀ, ਉਧਰ ਨਹੀਂ ਵੇਖਿਆ ਕਰ, ਇੱਧਰ ਪ੍ਰੋ ਕਬੱਡੀ ਚੱਲਣ ਦੀ, ਇੱਧਰ ਦੇਖੋ।
ਆ ਮਾਨ ਸਨਮਾਨ ਮਿਲ ਰਿਹਾ ਹੈ। ਗੋਰਾ ਕਾਲੇ ਪਿੰਡ ਵਾਲਾ ਵੀਰ ਹੈ, ਗੋਰਾ ਜੀ ਮਾਫੀ ਚਾਹੁੰਦੇ ਹੈ ਰਾਜਾ ਕਿ ਗਰਮੀ ਵੀ ਬੜੀ ਹੈ। ਰਾਜਾ ਇਸ ਪਾਸੇ ਇੱਕ ਦੇ ਨਾਲ ਹੋਣੀ ਹੈ। ਆਓ ਸਾਹਮਣੇ ਨੌਜਵਾਨ ਸਿੱਖ ਸਰਦਾਰ ਬਾਗ ਸ਼ਗਨ ਇੰਗਲੈਂਡ, ਇਹ ਵੀਰ ਕਹਿੰਦੇ ਕਿ ਲਵ ਕਾਲੇ ਪਿੰਡ ਦੀ, ਪਰ ਮੇਰੀ ਬੇਨਤੀ।
ਲੋ ਜੀ, ਹੋ ਗਿਆ ਜੀ ਸਾਰਾ ਕੁਝ ਖਤਮ, ਕਬੱਡੀ ਕਬੁੱਡੀ ਖਤਮ ਹੋ ਗਈ, ਪਸੀਨੇ ਨਾਲ ਭਿੱਜ ਗਏ। ਗੁਰੂ, ਬਾਹਾਂ ਚੈੱਕ ਕਰੋ ਇੱਧਰ, ਇੰਨਾ ਪਸੀਨਾ ਆਇਆ ਖਲੋਤੇ ਖਲੋਤੇ ਇੱਥੇ। ਕੀ ਹੋ ਗਿਆ ਹੁਣ? ਲੋਕਾਂ ਨੂੰ ਪੁੱਛਦਾ ਫਿਰਦਾ ਤੇ ਅਨਾਉਂਸਮੈਂਟ ਹੋ ਗਈ, ਸੁਰ ਸਿੰਘ ਦੀ ਟੀਮ ਜਿੱਤ ਗਈ ਆ।
ਦੂਜੇ ਬੰਨੇ ਕਿਹੜੀ ਟੀਮ?
ਪਤਾ ਨਹੀਂ, ਸੁਰ ਸਿੰਘ ਦੀ ਜਿੱਤ ਗਈ ਬਸ। ਅਜੇ ਡੁੱਕ ਡੁੱਕ ਕਰਦੇ ਹੋਏ ਘਰ ਨੂੰ ਵਾਪਸ ਜਾਂਦੇ ਹੋਏ।
7-10 ਹੋਏ ਆ ਵੇਨਾ।
ਚਲੋ ਜੀ, ਆ ਗਏ ਆਪਾਂ ਘਰੇ ਵਾਪਸ ਤੇ ਬਹੁਤ ਹੀ ਮਜ਼ਾ ਆਇਆ ਮੇਲੇ ਦੇ ਵਿੱਚ ਤੇ ਕਬੱਡੀ ਜਿੱਤਿਆ ਸੁਰ ਸਿੰਘ ਵਾਲਾ ਏ। ਸੁਰ ਸਿੰਘ ਵਾਲੀ ਜਿਹੜੀ ਟੀਮ ਨਹੀਂ, ਉਹ ਜਿੱਤ ਗਈ ਕਬੱਡੀ ਤੇ ਬੜਾ ਮਜ਼ਾ ਆਇਆ ਵਾਹਵਾ, ਪਰ ਪਸੀਨਾ ਵੀ ਬੜਾ ਆਇਆ ਓਨਾ ਹੀ। ਤੇ ਬਾਕੀ ਪੂਰਾ ਮੇਲੇ 'ਚ ਬੜਾ ਮਜ਼ਾ ਆਇਆ। ਨਿਸ਼ਾਨੇਬਾਜ਼ੀ ਵੇਖੀ ਨਾ ਤੁਸੀਂ ਮੇਰੀ, ਪ੍ਰੋ ਲੈਵਲ ਦੇ ਨਿਸ਼ਾਨੇਬਾਜ਼ ਹੋ ਗਏ ਆਪਾਂ। ਤੇ ਬੰਦਾ ਬੁੰਦਾ ਮਾਰਨਾ ਦੱਸ ਨਹੀਂ।